ਕੀ ਲੱਗਦਾ ਹੈਗਾ ਜੀ, ਆਹ ਮੌਤਾਂ ਹੋਈਆਂ ਨੇ, ਹਿਲਾ ਕੇ ਰੱਖ ਦਿੱਤਾ ਹੈਗਾ ਕਿ ਇਹ ਪੰਜਾਬ 'ਚ ਨਸ਼ਾ ਕਦੋਂ ਖਤਮ ਹੋਊਗਾ ਜੀ? ਅਕਾਲੀਆਂ ਦੀ ਸਰਕਾਰ ਲੋਕਾਂ ਨੇ ਵੇਖ ਲਈ, ਕਾਂਗਰਸ ਦੀ ਸਰਕਾਰ ਵੇਖ ਲਈ ਤੇ ਹੁਣ aam aadmi party ਦੀ ਸਰਕਾਰ ਜੀ।
ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਸਾਹਿਬਾਨ ਨੇ, ਉਹ ਜਾ ਕੇ ਇਹ ਬੋਲਦੇ ਨੇ ਬਈ ਕਿਹੜਾ ਸਰਕਾਰੀ ਠੇਕੇ ਤੋਂ ਖਰੀਦੀ ਹੈ, ਫਿਰ ਅਸੀਂ ਜ਼ਿੰਮੇਵਾਰ ਸੀ। ਵੀ ਇਹ ਜਿਹੜਾ ਬਾਕੀ ਦਾ ਕੁਝ ਸਾਰਾ ਵਿਕ ਰਿਹਾ, ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਮੰਤਰੀ ਸਾਹਿਬ ਇਹ ਵੀ ਦੱਸਣ ਪੰਜਾਬ ਦੇ ਲੋਕਾਂ ਨੂੰ ਵੀ ਨਸ਼ੇ ਦੇ ਨਾਲ ਹਰ ਰੋਜ਼ ਮੌਤਾਂ ਵੱਧ ਰਹੀਆਂ। ਹੁਣ ਉਹ ਮੌਤਾਂ ਭਗਵੰਤ ਮਾਨ ਜੀ ਦੇ ਆਪਣੇ ਜ਼ਿਲ੍ਹੇ ਵਿੱਚ ਹੋਈਆਂ ਨੇ ਔਰ ਜਿਹੜਾ ਐਕਸਾਈਜ਼ ਮੰਤਰੀ ਹੈ, ਖਜ਼ਾਨਾ ਮੰਤਰੀ ਹੈ ਹਰਪਾਲ ਚੀਮਾ, ਉਹਦੇ ਹਲਕੇ ਵਿੱਚ ਹੋਈਆਂ ਨੇ। ਪੰਜਾਬ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਤੋਂ ਸਾਰਾ ਧਿਆਨ ਜਿਹੜਾ ਇਹਨਾਂ ਗਰੀਬ ਲੋਕਾਂ ਦੀਆਂ ਜਿਹੜੀਆਂ ਮੌਤਾਂ ਹੋਈਆਂ ਉਹਦੇ ਤੇ ਨਹੀਂ ਹੈ ਤੇ ਸਾਰਾ ਧਿਆਨ ਕੇਜਰੀਵਾਲ ਨੂੰ ਬਚਾਉਣ ਤੇ ਲੱਗਿਆ ਹੋਇਆ। ਕਿਤੇ ਪਬਲਿਕ ਇਕੱਠੇ ਹੋ ਕੇ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਵਿੱਢਦੇ ਆ, ਸਰਕਾਰ ਉਹਨਾਂ ਨੂੰ ਸਹਿਯੋਗ ਨਹੀਂ ਕਰਦੀ। ਜਿਹੜੇ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਸੀ ਵੀ ਅਸੀਂ ਆਮ ਲੋਕ ਆ, ਅਸੀਂ ਆਮ ਘਰਾਂ ਦੇ, ਸੋ ਇਹ ਉਲਟ ਹੋ ਗਿਆ, ਆਮ ਨਾਲੋਂ ਵੀ ਖਾਸ ਹੋ ਗਏ। ਜਿਹੜੇ ਪਹਿਲਾਂ ਖਾਸ ਵਾਲੇ ਸੀ ਉਹਨਾਂ ਨਾਲੋਂ ਵੀ ਉੱਪਰ ਚਲਾ ਗਿਆ ਕੰਮ।
ਪੰਜਾਬ ਦੇ ਵਿੱਚ ਕਹਿ ਰਹੇ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਨਹੀਂ ਹੋ ਰਿਹਾ। ਸ਼੍ਰੋਮਣੀ ਅਕਾਲੀ ਦਲ ਕਹਿੰਦੇ ਅਸੀਂ ਨਹੀਂ ਕਰਨਾ, ਬੀਜੇਪੀ ਵਾਲੇ ਕਹਿੰਦੇ ਸਾਨੂੰ ਵੀ ਲੋੜ ਨਹੀਂ ਕਿ ਇਹਦੇ 'ਚ ਪੰਜਾਬ ਪੋਲਿਟਿਕਸ ਤੇ ਕਿਵੇਂ ਅਸਰ ਪੈ ਰਿਹਾ ਹੈਗਾ, ਕੀ ਸਮਝਦੇ ਤੁਸੀਂ?
ਇੱਕ ਪਹਿਲੂ ਤੋਂ ਇਹ ਗੱਲ ਚੰਗੀ ਹੈ ਵੀ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਨਹੀਂ ਹੋਏਗਾ। ਸੋ ਇਹ ਗੱਲ ਮੈਂ ਅਕਾਲੀ ਦਲ ਵਾਲੇ ਸੱਜਣ ਜਦੋਂ ਆਏ ਸੀ ਬੀਇੰਗ ਪਾਰਟੀ ਡਿਸਕਸ ਕਰਨ ਵਾਸਤੇ, ਦੋ ਤਿੰਨ ਵਾਰ ਮਿਲੇ ਆ ਅਸੀਂ, ਉਸ ਵੇਲੇ ਵੀ ਕਿਹਾ ਸੀ ਵੀ ਤੁਹਾਨੂੰ ਇਹ ਗੱਠਜੋੜ 'ਚ ਨਹੀਂ ਜਾਣਾ ਚਾਹੀਦਾ।
ਹਾਲ ਹੀ ਸੰਗਰੂਰ ਦੇ ਵਿੱਚ ਦੇਸੀ ਲਾਹਨ ਦੇ ਨਾਲ 21 ਤੋਂ ਜ਼ਿਆਦਾ ਮੌਤਾਂ ਹੋ ਚੁੱਕੀਆਂ ਨੇ ਤੇ ਕਈ ਹਾਲੇ ਵੀ ਹਸਪਤਾਲ ਵਿੱਚ ਦਾਖਲ ਨੇ ਤੇ ਕਈਆਂ ਦੀ ਅੱਖਾਂ ਦੀ ਰੋਸ਼ਨੀ ਵੀ ਚਲੀ ਗਈ ਆ। ਪੰਜਾਬ ਨੂੰ ਨਸ਼ਾ ਖਾ ਗਿਆ ਤੇ ਨਸ਼ਾ ਸਰਕਾਰਾਂ ਨੂੰ ਖਾ ਗਿਆ, ਪਰ ਫਿਰ ਵੀ ਹਾਲੇ ਤੱਕ ਪੰਜਾਬ 'ਚ ਨਸ਼ਾ ਕਿਉਂ ਨਹੀਂ ਖਤਮ ਹੁੰਦਾ? ਕਿਉਂ ਨਹੀਂ ਨਸ਼ਾ ਮਾਫੀਆ ਖਤਮ ਹੋ ਰਿਹਾ? ਪਣਪਦਾ ਰਹਿ ਰਿਹਾ, ਸਰਕਾਰਾਂ ਬਦਲ ਚੁੱਕੀਆਂ ਨੇ। ਤੇ ਇਸ ਮੁੱਦੇ ਤੇ ਗੱਲਬਾਤ ਕਰਾਂਗੇ ਸੀਪੀਐਮ ਦੇ ਸੂਬਾ ਸਕੱਤਰ ਕਾਮਰੇਡ sukhwinder singh sekhon ਨਾਲ। ਸੇਖੋਂ ਸਾਹਿਬ, ਕੀ ਲੱਗਦਾ ਹੈਗਾ ਜੀ, ਆਹ ਮੌਤਾਂ ਹੋਈਆਂ ਨੇ, ਹਿਲਾ ਕੇ ਰੱਖ ਦਿੱਤਾ ਹੈਗਾ ਕਿ ਇਹ ਪੰਜਾਬ 'ਚ ਨਸ਼ਾ ਕਦੋਂ ਖਤਮ ਹੋਊਗਾ ਜੀ? ਅਕਾਲੀਆਂ ਦੀ ਸਰਕਾਰ ਲੋਕਾਂ ਨੇ ਵੇਖ ਲਈ, ਕਾਂਗਰਸ ਦੀ ਸਰਕਾਰ ਵੇਖ ਲਈ ਤੇ ਹੁਣ aam aadmi party ਦੀ ਸਰਕਾਰ ਜੀ।
ਦੇਖੋ, ਇਹਦੇ 'ਚ ਜਿਹੜੀ ਸਰਕਾਰ ਦੀ will power ਆ, ਮੈਂ ਪਹਿਲੇ ਦਿਨ ਤੋਂ ਹੀ ਇਹ ਕਹਿ ਰਿਹਾ ਸੀਪੀਐਮ ਵੱਲੋਂ, ਇੱਛਾ ਸ਼ਕਤੀ ਨਾ ਦੇ ਬਰਾਬਰ ਆ ਸਰਕਾਰ ਦੀ। ਔਰ ਜਿਹੜੀਆਂ ਇਹ ਮੌਤਾਂ ਹੋਈਆਂ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਪਰਿਵਾਰਾਂ ਨਾਲ, ਮਰਨ ਵਾਲਿਆਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਦਾ ਸੀਪੀਆਈਐਮ ਦੀ ਪੰਜਾਬ ਰਾਜ ਕਮੇਟੀ ਵੱਲੋਂ।
ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਸਾਹਿਬਾਨ ਨੇ, ਉਹ ਜਾ ਕੇ ਇਹ ਬੋਲਦੇ ਨੇ ਬਈ ਕਿਹੜਾ ਸਰਕਾਰੀ ਠੇਕੇ ਤੋਂ ਖਰੀਦੀ ਹੈ, ਫਿਰ ਅਸੀਂ ਜ਼ਿੰਮੇਵਾਰ ਸੀ। ਵੀ ਇਹ ਜਿਹੜਾ ਬਾਕੀ ਦਾ ਕੁਝ ਸਾਰਾ ਵਿਕ ਰਿਹਾ, ਇਹਦੇ ਲਈ ਜ਼ਿੰਮੇਵਾਰ ਕੌਣ ਆ? ਉਹ ਮੰਤਰੀ ਸਾਹਿਬ ਇਹ ਵੀ ਦੱਸਣ ਪੰਜਾਬ ਦੇ ਲੋਕਾਂ ਨੂੰ। ਇਹ ਸਰਕਾਰ ਇਹ ਵਾਅਦਾ ਕਰਕੇ ਆਏ ਸੀ ਵੀ ਜੇ ਸਾਡੀ ਸਰਕਾਰ ਬਣਾਉਂਦੇ ਤਾਂ 2 ਮਹੀਨਿਆਂ 'ਚ ਨਸ਼ਾ ਖਤਮ ਹੋ ਜਾਏਗਾ ਹਰ ਕਿਸਮ ਦਾ। ਪਰ ਉਸ ਵੇਲੇ ਇਹਨਾਂ ਨੇ ਬੜਾ ਵਾਵੇਲਾ ਸ਼ੁਰੂ ਕਰਿਆ ਸੀ, ਜਦੋਂ ਜੁਲਾਈ ਅਗਸਤ 2020 'ਚ ਤਰਨਤਾਰਨ, ਅੰਮ੍ਰਿਤਸਰ, ਬਟਾਲੇ ਅਜਿਹਾ ਹੀ ਕਾਂਡ ਵਾਪਰਿਆ ਸੀ, ਜਿਹੜਾ ਜ਼ਹਿਰੀਲੀ ਸ਼ਰਾਬ ਦੇ ਨਾਲ ਉਦੋਂ ਵੀ ਕਾਫੀ ਮੌਤਾਂ ਹੋਈਆਂ ਸਨ। ਇਸ ਸਵਾਲ ਦਾ ਜਵਾਬ ਤਾਂ ਪੰਜਾਬ ਸਰਕਾਰ ਨੂੰ ਕਰਨਾ ਹੀ ਹੋਏਗਾ ਵੀ ਨਸ਼ੇ ਦੇ ਨਾਲ ਹਰ ਰੋਜ਼ ਮੌਤਾਂ ਵੱਧ ਰਹੀਆਂ। ਹੁਣ ਉਹ ਮੌਤਾਂ ਭਗਵੰਤ ਮਾਨ ਜੀ ਦੇ ਆਪਣੇ ਜ਼ਿਲ੍ਹੇ ਵਿੱਚ ਹੋਈਆਂ ਨੇ ਔਰ ਜਿਹੜਾ ਐਕਸਾਈਜ਼ ਮੰਤਰੀ ਹੈ, ਖਜ਼ਾਨਾ ਮੰਤਰੀ ਹੈ ਹਰਪਾਲ ਚੀਮਾ, ਉਹਦੇ ਹਲਕੇ ਵਿੱਚ ਹੋਈਆਂ ਨੇ ਤੇ ਇਹਦੇ ਬਾਵਜੂਦ ਵੀ ਪੰਜਾਬ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਤੋ ਸਾਰਾ ਧਿਆਨ ਜਿਹੜਾ ਇਹਨਾਂ ਗਰੀਬ ਲੋਕਾਂ ਦੀਆਂ ਜਿਹੜੀਆਂ ਮੌਤਾਂ ਹੋਈਆਂ ਉਹਦੇ ਤੇ ਨਹੀਂ ਹੈ ਤੇ ਸਾਰਾ ਧਿਆਨ ਕੇਜਰੀਵਾਲ ਨੂੰ ਬਚਾਉਣ ਤੇ ਲੱਗਿਆ ਹੋਇਆ। ਤੇ ਜਦੋਂ ਕਿ ਧਿਆਨ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ, ਸਾਰੇ ਮੰਤਰੀ ਮੰਡਲ ਨੂੰ ਇਸ ਗੱਲ ਤੇ ਦੇਣ ਦਾ ਸਵਾਲ ਆ ਵੀ ਬਹੁਤ ਵੱਡਾ ਦੁਖਾਂਤ ਵਾਪਰਿਆ ਤੇ ਜਿਹੜੇ ਲੋਕ ਅਜੇ ਹਸਪਤਾਲ 'ਚ ਦਾਖਲ ਨੇ ਉਹਨਾਂ ਦਾ ਪ੍ਰੋਪਰ ਇਲਾਜ ਹੋਣਾ ਚਾਹੀਦਾ, ਸਿਰਫ ਸਿਵਲ ਹਸਪਤਾਲ 'ਚ ਹੀ ਰੱਖ ਕੇ ਨਹੀਂ ਹੈ। ਇਹ ਸਵਾਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਸਭ ਤੋਂ ਵੱਡਾ ਹੈ। ਜਿੱਥੋਂ ਤੱਕ ਨਸ਼ੇ ਦਾ ਸਵਾਲ ਆ, ਨਸ਼ਾ ਅੰਤਰਰਾਸ਼ਟਰੀ ਪੱਧਰ ਤੇ ਇੱਕ ਰੈਕਟ ਚੱਲ ਰਿਹਾ, ਨੈਸ਼ਨਲ ਲੈਵਲ ਤੇ ਵੀ ਉਹਨਾਂ ਦੇ ਲਿੰਕ ਬੜੇ ਵੱਡੇ ਨੇ। ਉਹਨਾਂ ਨੂੰ ਕੰਟਰੋਲ ਕਰਨ ਦੇ ਵਾਸਤੇ ਨੈਸ਼ਨਲ ਗੌਰਮੈਂਟ ਤੇ ਸਟੇਟ ਗੌਰਮੈਂਟਾਂ ਨੂੰ ਸਾਂਝੇ ਰੂਪ ਵਿੱਚ ਇੱਕ ਰਣਨੀਤੀ ਇਖਤਿਆਰ ਕਰਨੀ ਪਏਗੀ ਔਰ ਜ਼ੀਰੋ ਟੋਲਰੈਂਸ ਦੇ ਨਾਲ ਨਾਲ ਜਿੱਥੇ ਲਾਅ ਐਂਡ ਆਰਡਰ ਦੇ ਪੱਖ ਤੋਂ ਕੰਟਰੋਲ ਕਰਨਾ, ਉੱਥੇ ਪਬਲਿਕ ਦੇ ਸਮਰਥਨ ਤੋਂ ਬਗੈਰ ਇਹ ਗੱਲ ਸੰਭਵ ਨਹੀਂ ਹੈ ਵੀ ਤੁਸੀਂ ਨਸ਼ੇ ਨੂੰ ਖਤਮ ਕਰ ਸਕੋ।
ਅੱਛਾ, ਜਿਹਦੀ ਸਰਕਾਰ ਹੁੰਦੀ ਉਹ ਕਹਿੰਦੇ ਕਿ ਅਸੀਂ ਕੰਟਰੋਲ ਕਰੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਅਸੀਂ ਮਿਸਾਲੀ ਸਜ਼ਾ ਦੇਵਾਂਗੇ, 302 ਦਾ ਮੁਕੱਦਮਾ ਪਰਚਾ ਦਰਜ ਕਰ ਦਿੱਤਾ ਜਾਊਗਾ, ਕਰ ਵੀ ਦਿੱਤਾ ਹੈਗਾ, ਬੰਦੇ ਵੀ ਫੜ ਲਏ। ਪਰ ਸਵਾਲ, ਜਦੋਂ ਅਕਾਲੀਆਂ ਵੇਲੇ ਨਸ਼ਾ ਵਿਕਦਾ ਸੀ ਤੇ ਕਾਂਗਰਸੀ ਤੇ ਆਪ ਵਾਲੇ ਰੌਲਾ ਪਾਉਂਦੇ ਸੀ, ਜਦ ਕਾਂਗਰਸ ਦੀ ਸਰਕਾਰ ਆ ਗਈ ਫਿਰ ਅਕਾਲੀ ਦਲ ਤੇ ਆਪ ਵਾਲਾ ਰੌਲਾ ਪਾਉਂਦੇ ਰਹੇ। ਹੁਣ ਆਪ ਦੀ ਸਰਕਾਰ ਹੈ ਤੇ ਹੁਣ ਅਕਾਲੀ ਦਲ ਤੇ ਕਾਂਗਰਸ ਕਹਿ ਰਹੀ ਹੈ ਕਿ ਪੰਜਾਬ 'ਚ ਨਸ਼ਾ ਬੜਾ ਹੈ। ਹੁਣ ਸਵਾਲ ਹੈ ਕਿ ਲੋਕਾਂ ਨੇ ਤਿੰਨ ਸਰਕਾਰਾਂ ਦੇਖ ਲਈਆਂ ਨੇ, ਪੰਜਾਬ 'ਚ ਘੱਟੋ ਘੱਟ ਜਿਹੜੇ ਤੁਸੀਂ ਕਹਿ ਰਹੇ ਕਿ ਇੱਕ ਇੰਟਰਨੈਸ਼ਨਲ ਸਮੱਸਿਆ ਗਿਆ, ਪਰ ਪੰਜਾਬ ਨੂੰ ਉਸ ਸਮੱਸਿਆ 'ਚੋਂ ਬਾਹਰ ਕੱਢਣ ਵਾਸਤੇ ਸਟੇਟ ਸਰਕਾਰ ਦੀ ਜ਼ਿੰਮੇਵਾਰੀ ਤੁਸੀਂ ਸਮਝਦੇ ਕਿ ਹੈ ਕਿ ਨਹੀਂ ਹੈ?
ਸਭ ਤੋਂ ਮੁੱਢਲੀ ਜ਼ਿੰਮੇਵਾਰੀ ਹੀ ਸਟੇਟ ਗੌਰਮੈਂਟ ਦੀ ਹੈ, ਪ੍ਰਾਇਮਰੀ ਡਿਊਟੀ ਇਹਨਾਂ ਦੀ ਹੈ।
ਤੇ ਬਾਕੀਆਂ ਤੇ ਇਲਜ਼ਾਮ ਤਰਾਸ਼ੀ ਕਰਕੇ ਆਪਣੀ ਜਿਹੜੀ ਪ੍ਰਾਇਮਰੀ ਰਿਸਪੌਂਸਿਬਿਲਟੀ ਆ ਉਸ ਤੋਂ ਪੰਜਾਬ ਸਰਕਾਰ ਨਹੀਂ ਦੌੜ ਸਕਦੀ ਔਰ ਪੰਜਾਬ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਔਰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਔਰ ਇਹ ਬਹੁਤ ਵੱਡਾ ਸਵਾਲ ਅੱਜ ਸਮੁੱਚੇ ਪੰਜਾਬ ਦੇ ਨੌਜਵਾਨੀ ਆ ਜਿਹੜੀ ਉਹ ਨਸ਼ਿਆਂ ਦੇ ਵਿੱਚ ਗਲਤਾਨ ਵੀ ਹੋਈ ਆ, ਨਸ਼ਿਆਂ ਨਾਲ ਮਰ ਵੀ ਰਹੀ ਹੈ। ਈਵਨ ਸਾਡੇ ਬੱਚੇ ਔਰ ਬੱਚੀਆਂ ਦੋਨੋਂ ਹੀ ਨਸ਼ੇ ਦੇ ਵਿੱਚ ਗ੍ਰਿਫਤ ਵਿੱਚ ਚੱਲ ਰਹੇ ਨੇ। ਇਸ ਨੂੰ ਭੰਨਣ ਦੇ ਵਾਸਤੇ ਸਰਕਾਰ ਨੂੰ ਬਹੁਤ ਫਰਮ ਸਟੈਂਡ ਔਰ ਲੋਕਾਂ ਦੀ ਸਰਗਰਮ ਭੂਮਿਕਾ ਦੇ ਇਹਦੇ 'ਚ ਸ਼ਮੂਲੀਅਤ ਕਰਾਉਣੀ ਹੋਏਗੀ। ਉਲਟਾ ਹੋ ਇਹ ਰਿਹਾ ਵੀ ਜੇ ਲੋਕ ਕਿਤੇ ਪਬਲਿਕ ਇਕੱਠੇ ਹੋ ਕੇ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਵਿੱਢਦੇ ਆ, ਸਰਕਾਰ ਉਹਨਾਂ ਨੂੰ ਸਹਿਯੋਗ ਨਹੀਂ ਕਰਦੀ। ਜਿਹੜੇ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਸੀ ਵੀ ਅਸੀਂ ਆਮ ਲੋਕ ਆ, ਅਸੀਂ ਆਮ ਘਰਾਂ ਦੇ, ਸਗੋਂ ਇਹ ਉਲਟ ਹੋ ਗਿਆ, ਆਮ ਨਾਲੋਂ ਵੀ ਖਾਸ ਹੋ ਗਏ। ਜਿਹੜੇ ਪਹਿਲਾਂ ਖਾਸ ਵਾਲੇ ਸੀ ਉਹਨਾਂ ਨਾਲੋਂ ਵੀ ਉੱਪਰ ਚਲਿਆ ਗਿਆ ਕੰਮ। ਸੋ ਇਹਦੇ ਲਈ ਲੋਕਾਂ ਦਾ ਭਰੋਸਾ ਤੇ ਲੋਕਾਂ ਦੀ ਜਿਹੜੀ ਇਹਨਾਂ ਨੂੰ ਐਡਾ ਵੱਡਾ ਸਮਰਥਨ ਸੀ, ਸਗੋਂ ਲੋਕ ਬੜੇ ਨਿਰਾਸ਼ਤਾ ਦੇ ਆਲਮ ਵਿੱਚ ਚੱਲ ਰਹੇ ਨੇ ਇਸ ਵੇਲੇ। ਉਹਦਾ ਨਤੀਜਾ ਤੁਸੀਂ ਆਪ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਖਬਰਾਂ ਦੇ ਰਾਹੀਂ ਜੋ ਆਇਆ ਹੈ ਸਾਹਮਣੇ। ਭਗਵੰਤ ਮਾਨ ਜੀ ਜਦੋਂ ਜਾਂਦੇ ਆ ਇੱਕ ਪਿੰਡ 'ਚ, ਥੜੇ ਤੇ ਖੜ੍ਹ ਕੇ ਉੱਥੇ ਸੱਥ 'ਚ ਬੋਲਦੇ ਆ, ਤਾਂ ਥੱਲਿਓਂ ਜਦੋਂ ਲੋਕੀ ਸਵਾਲ ਕਰਦੇ ਆ ਤਾਂ ਭਗਵੰਤ ਮਾਨ ਜੀ ਦੌੜ ਜਾਂਦੇ ਆ ਉੱਥੋਂ, ਉਹਨਾਂ ਦਾ ਬਿਨਾਂ ਜਵਾਬ ਦਿੱਤੇ ਆ। ਤੇ ਇਹਦਾ ਮਤਲਬ ਭਗਵੰਤ ਮਾਨ ਜੀ ਕੋਲੇ ਇਸ ਗੱਲ ਦਾ ਕੋਈ ਜਵਾਬ ਨਹੀਂ ਹੈ, ਜਿਹੜਾ ਨਸ਼ੇ ਦਾ ਅੱਜ ਤੱਕ ਵੀ ਇਹਨਾਂ ਤੋਂ ਹੱਲ ਨਹੀਂ ਨਿਕਲਿਆ।
ਕਹਿੰਦੇ ਸਾਨੂੰ 2 ਸਾਲ ਹੋ ਗਏ ਨੇ, ਨਸ਼ਾ ਤੇ 7 ਸਾਲ ਤੋਂ ਚੱਲਦਾ ਹੈਗਾ, ਪਰ ਅਸੀਂ ਛੇਤੀ ਕੰਟਰੋਲ ਕਰ ਲਾਂਗੇ ਜੀ।
ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਨਸ਼ਾ 7 ਸਾਲ ਤੋਂ ਚੱਲਦਾ, ਨਸ਼ਾ ਬਹੁਤ ਲੰਮੇ ਸਮੇਂ ਤੋਂ ਚੱਲਦਾ, ਨਸ਼ਾ ਅੱਜ ਦਾ ਨਹੀਂ ਚੱਲਦਾ ਹੈ। ਮੈਂ ਇਸ ਸੰਬੰਧ 'ਚ ਇਹ ਨਹੀਂ ਕਹਿੰਦਾ ਵੀ ਇਹ 7 ਸਾਲਾਂ ਦਾ ਵੇਰਵਾ ਦਿੰਦੇ ਆ, ਨਸ਼ਾ ਇਸ ਤੋਂ ਵੱਧ ਸਮੇਂ ਦਾ ਚੱਲਦਾ। ਇਹ ਸਵਾਲ ਤਾਂ ਮੈਂ ਜਦੋਂ ਭਾਰਤ ਦਾ ਮੁੱਖ ਚੋਣ ਕਮਿਸ਼ਨ ਮਿਸਟਰ ਕੁਰੈਸ਼ੀ ਹੁੰਦਾ ਸੀ ਤੇ ਉਸ ਵੇਲੇ ਪਾਰਟੀ ਵੱਲੋਂ ਮੇਰੀ ਡਿਊਟੀ ਸੀ ਉਹਨਾਂ ਨੂੰ ਮਿਲਣ ਵਾਸਤੇ ਇੱਕ ਡੈਲੀਗੇਸ਼ਨ 'ਚ, ਮੈਂ ਉਹਨੂੰ ਲੀਡ ਕੀਤਾ ਸੀ ਉਸ ਡੈਲੀਗੇਸ਼ਨ ਨੂੰ, ਜਦੋਂ ਕੁਸਮਜੀਤ ਸਿੱਧੂ ਪੰਜਾਬ ਦੀ ਮੁੱਖ ਚੋਣ ਅਧਿਕਾਰੀ ਹੁੰਦੀ ਸੀ, ਇਹ ਉਸ ਸਮੇਂ ਦੀ ਗੱਲ ਹੈ। ਤੇ ਵਿਧਾਨ ਸਭਾ ਦੀਆਂ ਚੋਣਾਂ ਦੇ ਸੰਦਰਭ 'ਚ ਉਹ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹਨੂੰ ਮਿਲ ਰਹੇ ਸੀ, ਤੇ ਉੱਥੇ ਮੈਂ ਇਹ ਗੱਲ ਕਹੀ ਸੀ ਵੀ ਜਿਹੜਾ ਨਸ਼ਾ ਹੈ, ਚੋਣ ਕਮਿਸ਼ਨ ਕੋਲੇ ਕਿੰਨੇ ਅਧਿਕਾਰ ਨੇ, ਕੀ ਇਹ ਸੰਭਵ ਹੈ ਵੀ ਚੋਣ ਕਮਿਸ਼ਨ ਇਹ ਕੰਟਰੋਲ ਕਰ ਲਏਗਾ? ਮੈਂ ਉਹਨਾਂ ਨੂੰ ਇੱਕ ਬਾਈ ਨੇਮ ਮੰਤਰੀ ਦਾ ਨਾਮ ਵੀ ਦੱਸਿਆ ਸੀ ਤੇ ਉਸ ਵੇਲੇ 72 ਟਰੱਕ ਪੋਪੀ ਹਸਕ ਦੇ ਪੰਜਾਬ 'ਚ ਆਉਂਦੇ ਸੀ, ਹਰਿਆਣੇ ਤੇ ਰਾਜਸਥਾਨ ਦਾ ਬਾਰਡਰ ਉਹ ਕ੍ਰਾਸ ਕਰਦਾ ਸੀ। ਤੇ ਮੈਂ ਉਹਨਾਂ ਨੂੰ ਇਹ ਸਵਾਲ ਕੀਤਾ ਸੀ ਮਿਸਟਰ ਕੁਰੈਸ਼ੀ ਹੋਣਾਂ ਨੂੰ, ਜਿਹੜੇ ਮੁੱਖ ਚੋਣ ਕਮਿਸ਼ਨਰ ਸਨ, ਫੁੱਲ ਚੋਣ ਕਮਿਸ਼ਨ ਹੀ ਸੀ ਉਹਨਾਂ ਦਾ, ਵੀ ਇਹ ਬਾਈ ਏਅਰ ਤਾਂ ਆਉਂਦੇ ਨਹੀਂ, ਬਾਈ ਰੋਡ ਆਉਂਦੇ ਆ, ਉਹਨੂੰ ਪ੍ਰੋਟੈਕਟ ਕੌਣ ਕਰਦਾ? ਤੇ ਸਾਰੇ ਦੁਆਬੇ ਤੇ ਮਾਝੇ 'ਚੋਂ 72 ਟਰੱਕ ਲੱਗਦੇ ਸੀ ਮਹੀਨੇ ਦੇ। ਇਹ ਪੁਰਾਣੀ ਸਮੇਂ ਦੀ ਗੱਲ ਆ, 15 ਸਾਲ ਹੋ ਗਏ ਹੋਣੇ ਮੇਰਾ ਖਿਆਲ ਇਸ ਗੱਲ ਨੂੰ। ਤੇ ਜੋ ਉਸ ਵੇਲੇ ਇੰਨਾ ਲੱਗਦਾ ਸੀ, ਹੁਣ ਤਾਂ ਉਹਦੀ ਮਾਤਰਾ ਵਧੀ ਹੈ। ਇਹ ਠੀਕ ਹੈ ਵੀ ਉਹਦੇ ਵਿੱਚ ਹੁਣ ਚਿੱਟਾ ਆ ਗਿਆ, ਟੀਕੇ ਆ ਗਏ, ਮੈਡੀਕਲ ਨਸ਼ਾ ਆ ਗਿਆ, ਨਸ਼ਾ ਹੋਰ ਕਈ ਕਿਸਮ ਦਾ ਵੀ ਇਨਵੋਲਵ ਹੋ ਗਿਆ।
ਤੇ ਉਹ ਸ਼ਿਕਾਇਤ ਕਰਨ ਤੋਂ ਬਾਅਦ ਕੰਟਰੋਲ ਹੋਇਆ ਸੀ ਚੋਣ ਜਾਬਤੇ ਦੇ ਦੌਰਾਨ ਜੀ?
ਪਰ ਨਾ, ਮੈਂ ਤਾਂ ਮਿਸਟਰ ਕੁਰੈਸ਼ੀ ਨੂੰ ਕਹਿਤਾ ਸੀ, ਮੈਂ ਕਿਹਾ ਇਹ ਤੁਸੀਂ ਨਹੀਂ ਕਰ ਸਕਦੇ ਹੈਗੇ। ਮੈਂ ਬਾਈ ਨੇਮ ਤੁਹਾਨੂੰ ਦੱਸ ਰਿਹਾ, ਮੈਡਮ ਕੁਸਮਜੀਤ ਸਿੱਧੂ ਵੀ ਸੀ, ਉਹ ਤੋਂ ਵੀ ਹੁਣ ਸਵਾਲ ਕੀਤਾ ਜਾ ਸਕਦਾ ਵੀ ਕਾਮਰੇਡ ਸੇਖੋਂ ਨੇ ਸਵਾਲ। PAU ਲੁਧਿਆਣੇ ਦੇ ਵਿੱਚ ਇਹ ਮੀਟਿੰਗ ਹੋਈ ਸੀ ਸਾਡੀ, ਉੱਥੇ ਸਭ ਨੂੰ ਮਿਲੇ ਸੀਗੇ। ਤੇ ਮੈਂ ਨਹੀਂ ਹੋ ਸਕਦਾ, ਮੈਂ ਤਾਂ ਜਵਾਬ ਹੀ ਨਹੀਂ ਸੀ ਉਹਨਾਂ ਕੋਲੇ ਕੋਈ। ਮੈਂ ਕਿਹਾ ਜੇ ਕਰ ਲਓ ਤਾਂ ਮੈਂ ਸ਼ਾਬਾਸ਼ ਦਿਆਂਗਾ ਮੇਰੀ ਪਾਰਟੀ ਵੱਲੋਂ, ਇਹ ਜੇ ਤੁਸੀਂ ਕੰਟਰੋਲ ਕਰ ਲਓ, ਪਰ ਕੰਟਰੋਲ ਸੰਭਵ ਨਹੀਂ ਹੈ। ਇਹ ਬਹੁਤ ਦੂਰ ਤੱਕ ਕੜੀਆਂ ਜੁੜੀਆਂ ਹੋਈਆਂ ਨੇ ਤੇ ਜਿਹੜਾ ਨਸ਼ਾ ਮਾਫੀਆ ਉਹ ਤੁਹਾਡੇ ਕੰਟਰੋਲ 'ਚ ਨਹੀਂ ਹੈ। ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਜਿੰਨੇ ਮਰਜ਼ੀ ਤੁਸੀਂ ਦਮਗਜੇ ਮਾਰੀ ਜਾਓ, ਜਿੰਨਾ ਚਿਰ ਤੁਸੀਂ ਪੈਸਾ ਕੰਟਰੋਲ ਨਹੀਂ ਕਰਦੇ ਇਲੈਕਸ਼ਨਾਂ 'ਚ, ਨਸ਼ਾ ਕੰਟਰੋਲ ਨਹੀਂ ਕਰਦੇ ਹੈ, ਤੇ ਓਨਾ ਚਿਰ ਤੁਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਿਆਸ ਵੀ ਨਹੀਂ ਸਕਦੇ ਹੈ ਵੀ ਫ੍ਰੀ ਐਂਡ ਫੇਅਰ ਇਲੈਕਸ਼ਨ।
ਇਹ 72 ਟਰੱਕ ਮਹੀਨੇ ਦੇ ਲੱਗਦੇ ਸੀ ਜੀ?
ਯੈਸ, ਮਹੀਨੇ ਦੇ ਲੱਗਦੇ ਸੀ। ਇਹ 15 ਸਾਲ ਪੁਰਾਣਾ ਅੰਕੜਾ ਹੈ ਤੇ ਹੁਣ ਤਾਂ ਮਾਤਰਾ ਵਧੀ ਹੋਏਗੀ, ਤੇ ਕਿਉਂਕਿ ਮਾਤਰਾ ਤਾਂ ਦੂਸਰੇ ਨਸ਼ੇ ਦੀ ਵਧ ਗਈ, ਉਸ ਤੋਂ ਬਾਅਦ ਚਿੱਟੇ ਦਾ ਬਹੁਤ ਚੱਲਣ ਹੋ ਗਿਆ, ਟੀਕੇ ਹੋ ਗਏ, ਮੈਡੀਕਲ ਨਸ਼ਾ ਹੋ ਗਿਆ, ਨਸ਼ਾ ਕਈ ਪ੍ਰਕਾਰ ਦਾ ਹੋ ਗਿਆ ਨਾ ਉਸ ਤੋਂ ਬਾਅਦ।
ਅੱਛਾ, ਕਿ ਤੁਸੀਂ ਕਿਹਾ ਸੀ ਕਿ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਨਹੀਂ ਚਿੰਤਾ, ਕੇਜਰੀਵਾਲ ਸਾਹਿਬ ਦੀ ਚਿੰਤਾ। ਜੇ ਕੇਜਰੀਵਾਲ ਸਾਹਿਬ ਫੜਦੇ ਨੇ ਤੇ aam aadmi party ਦਾ ਫਰਜ਼ ਹੈ ਕਿ ਨਹੀਂ ਹੈ ਕਿ ਉਹ ਪ੍ਰੋਟੈਸਟ ਕਰ ਸਕਦੇ ਨੇ ਰਿਹਾਈ ਨੂੰ ਲੈ ਕੇ ਜੀ?
ਨਹੀਂ, ਪ੍ਰੋਟੈਸਟ ਕਰਨਾ ਤਾਂ ਉਹਨਾਂ ਦੀ ਪਾਰਟੀ ਦਾ, ਮੈਂ ਸਮਝਦਾ ਵੀ ਉਹ ਕਰਨ, ਪਰ ਪ੍ਰੋਟੈਸਟ ਕਰਦੇ ਹੋਏ ਜੋ ਪੰਜਾਬ ਅੱਜ ਤਰਾਸ ਦੇ ਵਿੱਚ ਰਿਹਾ, ਪੰਜਾਬ 'ਚ ਮੌਤਾਂ ਹੋ ਰਹੀਆਂ, ਨਸ਼ੇ ਨਾਲ ਮੌਤਾਂ ਹੋ ਰਹੀਆਂ, ਤੇ ਏਡੀ ਵੱਡੀ ਮਤਲਬ ਮੈਂਡੇਟ ਦਿੱਤਾ ਪੰਜਾਬ ਦੇ ਲੋਕਾਂ ਨੇ, ਪੰਜਾਬ ਨੂੰ ਕਿਹਨੇ ਸੰਭਾਲਣਾ ਹੈ? ਸਵਾਲ ਹੈ ਵੀ ਉਹ ਦਿੱਲੀ ਦਾ ਮੁੱਖ ਮੰਤਰੀ ਸੀ, ਦਿੱਲੀ ਦੀ ਜਿਹੜੀ aam aadmi party ਆ ਉਹ ਕਰੇ, ਤੇ ਪੰਜਾਬ ਦੇ ਜਿਹੜੇ ਲੀਡਰਸ਼ਿਪ ਆ ਉਹ ਇੱਕ ਹਿੱਸਾ ਜਾਵੇ, ਨਾ ਕਿ ਸਾਰੀ ਪੰਜਾਬ ਸਰਕਾਰ ਹੀ ਉੱਥੇ ਤੁਰੀ ਫਿਰੇ। ਪੰਜਾਬ ਨੂੰ ਕਿਹਨੇ ਸੰਭਾਲਣਾ? ਇਹ ਵੀ ਤਾਂ ਇੱਕ ਜ਼ਿੰਮੇਵਾਰੀ ਹੈ ਇਹਨਾਂ ਦੀ। ਤੇ ਆਪਣੀ
ਉਹ ਕਹਿੰਦੇ ਸਾਡਾ ਕਨਵੀਨਰ ਵੀ ਨੇ, ਚਲੋ ਦਿੱਲੀ ਦੇ ਮੁੱਖ ਮੰਤਰੀ, ਪਰ ਪਾਰਟੀ ਦੇ ਕਨਵੀਨਰ ਨੇ, ਪ੍ਰਧਾਨ ਨੇ।
ਇਹ ਠੀਕ ਹੈ ਉਹਨਾਂ ਦਾ ਕਹਿਣਾ ਆਪਣੇ ਥਾਂ ਤੇ ਵੀ ਉਹ ਕਨਵੀਨਰ ਨੇ, aam aadmi party ਦੇ ਮੁਖੀ ਨੇ, ਪਰ ਜਿੰਨੇ ਸੂਬੇ ਨੇ ਲੋਕਾਂ ਨੇ ਉਹਨਾਂ ਨੂੰ ਇੱਕ ਜ਼ਿੰਮੇਵਾਰੀ ਸੌਂਪੀ ਆ, ਉਹ ਜ਼ਿੰਮੇਵਾਰੀ ਤੋਂ ਕਿਨਾਰਾ ਕਸੀ ਨਹੀਂ ਕਰ ਸਕਦੇ ਇਹ ਗੱਲ ਕਹਿ ਕੇ।
ਅੱਛਾ, ਹੁਣ aam aadmi party ਵਾਲੇ ਕਹਿੰਦੇ ਕਿ ਇਸ ਟਾਈਮ ਜੇ ਮੋਦੀ ਸਾਹਿਬ ਨੂੰ ਸਭ ਤੋਂ ਵੱਡਾ ਡਰ ਆ ਨਾ, ਉਹ arvind kejriwal ਸਾਹਿਬ ਆ ਜੀ।
ਦੇਖੋ, ਇਹ ਤਾਂ ਪ੍ਰਚਾਰ ਵਾਸਤੇ, ਕਹਿਣ ਵਾਸਤੇ ਕਿਹਾ ਜਾ ਸਕਦਾ, ਅਦਰਵਾਇਜ਼ ਜਿਹੜਾ ਵਿਚਾਰਾਂ ਦੇ ਤੌਰ ਤੇ ਕਿਸੇ ਤੋਂ ਡਰ ਹੈ ਤੇ ਜਿਹੜਾ ਬਾਂਡ ਸਿਸਟਮ ਵਾਲੇ ਸਾਰੇ ਉਹ ਐਪੀਸੋਡ ਨੇ ਕਲੀਅਰ ਕਰ ਦਿੱਤਾ, ਉਹ ਤਾਂ ਡਰ ਸਿਰਫ CPIM ਤੋਂ ਹੀ ਹੈ। ਤੇ ਉਹ ਮੋਦੀ ਸਾਹਿਬ ਆਪ ਵੀ ਕਈ ਵਾਰੀ ਕਹਿ ਚੁੱਕਿਆ ਵੀ ਸਾਡੀ ਮੁੱਖ ਦੁਸ਼ਮਣ ਵਿਚਾਰਧਾਰਾ ਦੇ ਤੌਰ ਤੇ ਉਹ CPIM ਹੈ।
ਇਹ ਤਾਂ ਲੱਗਦਾ ਜਿਹੜੇ 31 ਤਰੀਕ ਨੂੰ aam aadmi party ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਬਹੁਤ ਵੱਡੀ ਰੈਲੀ ਕਰਨ ਜਾ ਰਿਹਾ, ਉਹਦੇ 'ਚ CPI, CPM ਜਾਂ ਇੰਡੀਆ ਗੱਠਜੋੜ ਨੂੰ ਸ਼ਾਮਲ ਹੋਣਾ ਚਾਹੀਦਾ ਹੈਗਾ ਜੇ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ arvind kejriwal ਨੂੰ ਗ੍ਰਿਫਤਾਰ ਕੀਤਾ ਗਿਆ ਤੇ?
ਦੇਖੋ, ਇਹ ਸਿਚੁਏਸ਼ਨ ਮਤਲਬ ਐਸੀ ਹੈ, ਹੁਣ ਉਸ ਸਿਚੁਏਸ਼ਨ ਦੇ ਅੰਦਰ ਉਹਦੇ 'ਚ ਇੱਕ ਸਵਾਲ ਇਹ ਖੜਾ ਹੁੰਦਾ ਵੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਦੇ ਲੀਡਰਾਂ ਨੂੰ ਹੀ ਕਿਉਂ ਫੜਿਆ ਜਾਂਦਾ ਤੇ ਉਹਦੇ 'ਚ ਜਿਹੜੇ ਭਾਜਪਾ ਵਾਲੇ ਸਾਰੇ ਹੀ ਦੁੱਧ ਧੋਤੇ ਨੇ, ਇਹ ਸਵਾਲ ਵੀ ਤਾਂ ਇੱਕ ਪੈਦਾ ਹੁੰਦਾ। ਤੇ ਨਾਲ ਦੀ ਨਾਲ ਜਿਹੜਾ ਬਾਂਡ ਸਿਸਟਮ ਰਾਹੀਂ ਇੰਨੇ ਹਜ਼ਾਰਾਂ ਕਰੋੜਾਂ ਰੁਪਈਆ ਭਾਜਪਾ ਨੇ ਸਭ ਤੋਂ ਵੱਧ ਫੰਡ ਮਤਲਬ ਵਸੂਲ ਕੀਤਾ, ਕਿ ਉਹਦੇ ਤੇ ਈਡੀ ਚੁੱਪ ਕਿਉਂ ਆ? ਉਹ ਵੀ ਤਾਂ ਕਰਪਸ਼ਨ ਆ ਨਾ ਇੱਕ, ਮਤਲਬ ਐਡਾ ਵੱਡਾ ਫੰਡ ਲੈ ਕੇ ਤੁਸੀਂ ਜਿਹੜੀ ਜਮਹੂਰੀ ਪ੍ਰਕਿਰਿਆ ਉਹਨੂੰ ਪ੍ਰਭਾਵਿਤ ਕਰਦੇ ਹੋ ਉਸ ਫੰਡ ਦੇ ਰਾਹੀਂ। ਤੇ ਉੱਤੇ ਜੇ ਇਨੀਸ਼ੀਏਟਿਵ ਲਿਆ ਤਾਂ CPIM ਦੇ ਜਨਰਲ ਸਕੱਤਰ ਨੇ ਸਭ ਤੋਂ ਪਹਿਲਾਂ ਉਹ ਪਟੀਸ਼ਨ ਪਾਈ, ਤੇ ਉਹ ਭਾਵੇਂ ਦੇਰ ਨਾਲ ਹੀ ਫੈਸਲਾ ਆਇਆ ਸੁਪਰੀਮ ਕੋਰਟ ਦਾ, ਉਹਨੂੰ ਦੇਰ ਨਾਲ ਆਇਆ ਫੈਸਲਾ ਵੀ ਅਸੀਂ ਦਰੁਸਤ ਫੈਸਲਾ ਮੰਨਦੇ ਹਾਂ, ਪਰ ਉਹਦੇ 'ਚ ਇੱਕ ਗੱਲ ਬਹੁਤ ਹੀ ਸਪਸ਼ਟ ਹੋਈ ਆ ਵੀ CPIM ਹੀ ਇੱਕ ਐਸੀ ਪਾਰਟੀ ਆ ਜਿਹਨੇ ਇੱਕ ਸਿੰਗਲ ਪੈਨੀ ਵੀ ਕਾਰਪੋਰੇਟ ਹਾਊਸਸ ਤੋਂ ਜਾਂ ਬਾਂਡ ਸਿਸਟਮ ਰਾਹੀਂ ਕਦੇ ਫੰਡ ਲਿਆ, ਕਿਉਂਕਿ ਮਜ਼ਦੂਰਾਂ, ਕਿਸਾਨਾਂ, ਕਿਰਤੀ ਲੋਕਾਂ ਦੀ ਪਾਰਟੀ ਆ। ਵਿਚਾਰਾਂ ਦੇ ਤੌਰ ਤੇ ਅਸੀਂ ਕਿਰਤੀ ਲੋਕਾਂ ਤੋਂ ਫੰਡ ਨਾਲ ਹੀ ਅਸੀਂ ਆਪਣੀ ਚੋਣ ਮੁਹਿੰਮ ਜਿਹੜੀ ਕਰਦੇ ਹਾਂ ਸਾਰੇ ਦੇਸ਼ 'ਚ।
ਕੀ ਪਤਾ CPM ਤੋਂ ਇਲਾਵਾ ਹੋਰ ਅਜਿਹੀਆਂ ਪਾਰਟੀਆਂ ਕਿਸੇ ਨੇ ਦਿੱਤਾ ਨਾ ਹੋਵੇ, ਕਿਉਂਕਿ ਜ਼ਿਆਦਾ ਤੇ ਉਹਨਾਂ ਨੂੰ ਮਿਲਦਾ ਨਾ ਜਿਹੜੇ ਸੱਤਾ ਦੇ ਵਿੱਚ ਹੁੰਦੀਆਂ ਜੀ।
ਨਹੀਂ, ਉਹ 'ਚ ਕਾਫੀ ਪਾਰਟੀਆਂ ਦਾ ਆਈ ਗਿਆ, ਲਗਭਗ ਨੇੜੇ ਤੇੜੇ ਹੀ ਲੱਗਿਆ ਵੀ ਕਿੰਨੀਆਂ ਪਾਰਟੀਆਂ ਨੂੰ ਆਇਆ ਹੈ। ਉਹਦੇ 'ਚ ਇਹ ਆ ਵੀ ਇਹ ਠੀਕ ਆ ਵੀ ਜਿਹੜਾ ਕਾਰਪੋਰੇਟ ਘਰਾਣੇ ਨੇ ਉਹ ਸੱਤਾਧਾਰੀ ਪਾਰਟੀਆਂ ਨੂੰ ਹੀ ਪੈਸਾ ਦਿੰਦੇ ਨੇ। ਉਹ ਤੇ ਭਾਵੇਂ ਇੱਕ ਸੂਬੇ 'ਚ ਹੀ ਹੈਗੀ ਸੱਤਾਧਾਰੀ, ਤ੍ਰਿਣਮੂਲ ਕਾਂਗਰਸ ਨੂੰ ਦੂਜੇ ਨੰਬਰ ਦਾ ਫੰਡ ਮਿਲਿਆ, ਇਹ 'ਚ ਤਾਂ ਕੋਈ ਦੋ ਰਾਏ ਨਹੀਂ ਹੈ। ਤੇ ਪਰ ਸਾਡੀ ਪਾਰਟੀ ਪਹਿਲਾਂ ਵੀ ਤਿੰਨ ਸੂਬਿਆਂ 'ਚ ਸੱਤਾਧਾਰੀ ਰਹੀ ਹੈ ਤੇ ਹੁਣ ਵੀ ਕੇਰਲਾ 'ਚ ਹੈ, ਪਰ ਸਾਡੀ ਪਾਰਟੀ ਨੂੰ ਕਿਸੇ ਦੀ ਹਿੰਮਤ ਹੀ ਨਹੀਂ ਪੈਂਦੀ ਹੈਗੀ, ਕਿਉਂਕਿ ਅਸੀਂ ਇਹ ਫੰਡ ਦੇ ਬੇਸਿਕਲੀ ਪ੍ਰਿੰਸੀਪਲੀ ਵਿਰੋਧ ਵਿੱਚ ਸਟੈਂਡ ਕਰਦੇ ਹਾਂ।
ਅੱਛਾ, ਮਹਿਸੂਸ ਕਰਦੇ ਕਿ ਹੁਣ ਸੁਪਰੀਮ ਕੋਰਟ ਨੂੰ ਜਿਹੜੇ ਇਲੈਕਟ੍ਰੋਲ ਬੌਂਡ ਦੇ ਤਹਿਤ ਲੋਕ ਪਾਰਟੀਆਂ ਨੂੰ ਅਰਬਾਂ ਰੁਪਏ ਮਿਲੇ ਹੈਗੇ ਨੇ ਜੀ, ਹਜ਼ਾਰਾਂ ਕਰੋੜ ਰੁਪਏ ਮਿਲੇ ਨੇ, ਉਸ ਤੇ ਉਹਨਾਂ ਖਾਤਿਆਂ ਨੂੰ ਫਰੀਜ਼ ਕਰ ਦੇਣਾ ਚਾਹੀਦਾ ਜੀ?
ਦੇਖੋ, ਇਹ ਤਾਂ ਇਲੈਕਸ਼ਨ ਕਮਿਸ਼ਨ ਨੂੰ ਫਰੀਜ਼ ਕਰਨੇ ਚਾਹੀਦੇ। ਜਦੋਂ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ ਵੀ ਇਹ ਸਾਰੀ ਰਿਪੋਰਟ ਇਲੈਕਸ਼ਨ ਕਮਿਸ਼ਨ ਨੂੰ ਡਿਲੀਵਰ ਕਰੋ, ਤਾਂ ਆਫਟਰ that ਤਾਂ ਫਿਰ ਜਿਹੜੀਆਂ ਪਾਰਟੀਆਂ ਨੇ ਇਹ ਪੈਸਾ ਲਿਆ ਉਸ ਪੈਸੇ ਦੀ ਚੋਣਾਂ 'ਚ ਹੀ ਵਰਤੋਂ ਹੋਣੀ ਹੈ ਨਾ। ਤੇ ਉਹ ਮਤਲਬ BJP ਦਾ ਸਭ ਤੋਂ ਪਹਿਲਾਂ ਤਾਂ ਖਾਤਾ ਬੰਦ ਹੋਣਾ ਚਾਹੀਦਾ, ਫਰੀਜ਼ ਹੋਣਾ ਚਾਹੀਦਾ। ਫਿਰ ਦੂਸਰੀਆਂ ਪਾਰਟੀਆਂ ਨੇ ਜਿਹਨੇ ਜਿਹਨੇ ਪੈਸੇ ਲਏ ਨੇ ਕਾਰਪੋਰੇਟ ਹਾਊਸ ਤੋਂ ਬਾਂਡ ਸਿਸਟਮ ਰਾਹੀਂ, ਜਿਹੜੀ ਕਰਪਟ ਪ੍ਰੈਕਟਿਸ ਚੋਣ ਕਮਿਸ਼ਨ ਦੀਆਂ ਜਿਹੜੇ ਰੂਲ ਐਂਡ ਰੈਗੂਲੇਸ਼ਨ ਆ, ਉਹਦੇ ਮੁਤਾਬਕ ਵੀ ਉਹ ਕਰਪਟ ਪ੍ਰੈਕਟਿਸ ਤਾਂ ਹੈ ਹੀ ਹੈ। ਪੈਸਾ ਜਿਹੜਾ ਤੁਸੀਂ ਇੰਨੇ ਵੱਡੇ ਪੱਧਰ ਤੇ ਵਰਤੋਂ ਕਰਨੀ ਹੈ, ਤੇ ਉਹਦੇ ਨਾਲ ਨਿਰਪੱਖ ਤੇ ਡੈਮੋਕ੍ਰੈਟਿਕ ਜਿਹੜੀ ਪ੍ਰਕਿਰਿਆ ਹੈ, ਉਹਨੂੰ ਪ੍ਰਭਾਵਿਤ ਤਾਂ ਜ਼ਰੂਰ ਕਰਦਾ ਨਾ ਐਡਾ ਵੱਡਾ ਪੈਸਾ, ਤੇ ਉਹਦੇ ਖਾਤੇ ਜ਼ਰੂਰ ਫਰੀਜ਼ ਹੋਣੇ ਚਾਹੀਦੇ ਆ ਤੇ ਉਹਨਾਂ ਤੇ ਐਕਸ਼ਨ ਵੀ ਹੋਣਾ ਚਾਹੀਦਾ ਜਿਨ੍ਹਾਂ ਲੋਕਾਂ ਨੇ ਪੈਸੇ ਲਏ ਨੇ।
ਅਸੀਂ ਪੰਜਾਬ ਦੇ ਵਿੱਚ ਕਹਿ ਰਹੇ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਨਹੀਂ ਹੋ ਰਿਹਾ। ਸ਼੍ਰੋਮਣੀ ਅਕਾਲੀ ਦਲ ਕਹਿੰਦੇ ਅਸੀਂ ਨਹੀਂ ਕਰਨਾ, ਬੀਜੇਪੀ ਵਾਲੇ ਕਹਿੰਦੇ ਸਾਨੂੰ ਮੈਨੂੰ ਲੋੜ ਨਹੀਂ ਕਿ। ਇਹਦੇ 'ਚ ਪੰਜਾਬ ਪੋਲਿਟਿਕਸ ਤੇ ਕਿਵੇਂ ਅਸਰ ਪੈ ਰਿਹਾ ਹੈਗਾ, ਕੀ ਸਮਝਦੇ ਤੁਸੀਂ?
ਦੇਖੋ, ਇਸ ਸੰਬੰਧ 'ਚ ਇੱਕ ਪਹਿਲੂ ਤੋਂ ਇਹ ਗੱਲ ਚੰਗੀ ਹੈ ਵੀ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਨਹੀਂ ਹੋਏਗਾ ਤਾਂ ਬੀਜੇਪੀ ਇੱਕ ਵੀ ਸੀਟ ਪੰਜਾਬ ਵਿੱਚੋਂ ਜਿੱਤਣ ਦੇ ਸਮਰੱਥ ਨਹੀਂ ਰਹੇਗੀ। ਸੋ ਇਹ ਗੱਲ ਮੈਂ ਅਕਾਲੀ ਦਲ ਵਾਲੇ ਸੱਜਣ ਜਦੋਂ ਆਏ ਸੀ ਬੀਇੰਗ ਪਾਰਟੀ ਡਿਸਕਸ ਕਰਨ ਵਾਸਤੇ, ਦੋ ਤਿੰਨ ਵਾਰ ਮਿਲੇ ਆ ਅਸੀਂ, ਉਸ ਵੇਲੇ ਵੀ ਕਿਹਾ ਸੀ ਵੀ ਤੁਹਾਨੂੰ ਇਹ ਗੱਠਜੋੜ 'ਚ ਨਹੀਂ ਜਾਣਾ ਚਾਹੀਦਾ, ਤੇ ਸਾਨੂੰ ਉਹਨਾਂ ਨੇ ਕਿਹਾ ਵੀ ਸਾਡੇ ਨਾਲ ਤੁਸੀਂ ਐਡਜਸਟਮੈਂਟ ਕਰੋ। ਅਸੀਂ ਦੋਹਾਂ ਪਾਰਟੀਆਂ ਨੇ, ਸੀਪੀਆਈ ਸੀਪੀਐਮ ਨੇ, ਉਹਨਾਂ ਨੂੰ ਇਹ ਕਿਹਾ ਵੀ ਸਾਡੀ ਤਾਂ ਇੱਕੋ ਕੰਡੀਸ਼ਨ ਆ ਵੀ ਤੁਸੀਂ ਬੀਜੇਪੀ ਨਾਲ ਪਰਮਾਨੈਂਟ ਤੌਰ ਤੇ ਆਪਣਾ ਨਿਖੇੜਾ ਕਰੋ ਵੀ ਬੀਜੇਪੀ ਨਾਲ ਨਹੀਂ ਜਾਵਾਂਗੇ, ਇਸ ਗੱਲ ਦਾ ਭਰੋਸਾ ਬਣਾਓ। ਤੇ ਸੀਪੀਆਈ ਤੇ ਸੀਪੀਆਈਐਮ ਦੀਆਂ ਸੂਬਾਈ ਕਮੇਟੀਆਂ ਇਸ ਤੇ ਚਰਚਾ ਕਰਕੇ ਠੀਕ ਮਤਲਬ ਫੈਸਲਾ ਜਿਹੜਾ ਕੋਈ ਪੋਜ਼ਿਟਿਵ ਗੱਲ ਕਰ ਸਕਦੀਆਂ ਨੇ।
ਮਤਲਬ ਤੁਹਾਡਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਲੈਫਟ ਦਾ ਪੰਜਾਬ 'ਚ ਗੱਠਜੋੜ ਹੋ ਸਕਦਾ?
ਦੇਖੋ, ਸਾਡਾ ਲੈਫਟ ਦਾ 1980 ਦੀ ਇਲੈਕਸ਼ਨ ਤੱਕ, ਅਸੈਂਬਲੀ ਇਲੈਕਸ਼ਨ ਤੱਕ ਸੀਪੀਐਮ ਦਾ ਅਕਾਲੀ ਦਲ ਨਾਲ ਐਡਜਸਟਮੈਂਟ ਹੁੰਦੀ ਰਹੀ ਹੈ। ਇਸ ਤੋਂ ਕਿਉਂਕਿ ਰਾਜਨੀਤੀ ਦੇ ਅੰਦਰ ਕੋਈ ਇਹ ਨਹੀਂ ਕਿਹਾ ਜਾ ਸਕਦਾ ਵੀ ਨਹੀਂ ਹੋ ਸਕਦਾ। ਸਾਡੀ ਤਾਂ ਉਹਦੇ 'ਚ ਇੱਕੋ ਕੰਡੀਸ਼ਨ ਸੀ ਵੀ ਜਿਹੜਾ ਕਾਰਪੋਰੇਟ ਤੇ ਕਮਿਊਨਲ ਗੱਠਜੋੜ ਆ, ਬੀਜੇਪੀ ਜਿਹਨੂੰ ਲੀਡ ਕਰਦੀ ਆ, ਜਿਹੜੀ ਦੇਸ਼ ਲਈ, ਦੇਸ਼ ਦੇ ਸੰਵਿਧਾਨ ਲਈ, ਦੇਸ਼ ਦੀਆਂ ਸੰਵਿਧਾਨਿਕ ਸੰਸਥਾਵਾਂ ਲਈ, ਜਮਹੂਰੀਅਤ ਲਈ, ਘੱਟ ਗਿਣਤੀਆਂ ਲਈ ਸਭ ਤੋਂ ਵੱਡੀ ਦੁਸ਼ਮਣ ਹੈ, ਤੇ ਉਸ ਨਾਲ ਨਾ ਜਾਵੇ ਅਕਾਲੀ ਦਲ ਤਾਂ ਫਿਰ ਅਸੀਂ ਸੋਚ ਵਿਚਾਰ ਕਰ ਸਕਦੇ ਹਾਂ। ਇਹ ਸਾਡਾ ਕਹਿਣਾ ਸੀਗਾ ਉਹਨਾਂ ਨੂੰ, ਅਕਾਲੀ ਦਲ ਵਾਲਿਆਂ ਨੂੰ ਵੀ। ਔਰ ਇਨ ਦਾ ਲੌਂਗ ਰਨ ਪੰਜਾਬ ਇੱਕ ਬਾਰਡਰ ਸਟੇਟ ਆ, ਪੰਜਾਬ ਦੇ ਹਿੱਤ ਵਿੱਚ ਵੀ ਹੋਏਗੀ ਜੇ ਅਕਾਲੀ ਦਲ ਬੀਜੇਪੀ ਨਾਲ ਨਹੀਂ ਜਾਂਦਾ ਜਾਂ ਉਹਨਾਂ ਨੇ ਐਲਾਨ ਕੀਤਾ। ਇਸ ਨੂੰ ਮੈਂ ਸਮਝਦਾ ਉਹ ਪੰਜਾਬ ਲਈ ਇੱਕ ਸ਼ੁਭ ਸ਼ਗਨ ਹੈ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।